ਸਿਆਣੇ ਕਹਿੰਦੇ ਬੰਦਾ ਸੁੱਤਾ ਤੇ ਮਰਿਆ ਬਰਾਬਰ ਹੀ ਹੁੰਦਾ ਹੈ ਤੁਹਾਡੇ ਨਾਲ ਛੋਟਾ ਜਿਹਾ ਬੱਚਾ ਸੁੱਤਾ ਹੈ ਤੁਸੀਂ ਦੱਸ ਦਿਓ ਵੀ ਕਿੰਨੀਆਂ ਕਮਾਵਾਂ ਦੇ ਬੱਚੇ ਮਾਂ ਸੌਂ ਗਈ ਤੇ ਬੱਚੇ ਨੇ ਮੰਜੀ ਤੋਂ ਡਿੱਗੇ ਧੌਣ ਤੜਾ ਨਹੀਂ ਕਦੇ ਸੁਣਿਆ ਤੁਸੀਂ ਕਿ ਮਾਂ ਸੁੱਤੀ ਸੀ ਤੇ ਬੱਚਾ ਡਿੱਗ ਪਿਆ ਤੇ ਬੱਚੇ ਦੀ ਬਾਹਰ ਟੁੱਟ ਗਈ ਬੱਚੇ ਦੀ ਲੱਤ ਟੁੱਟ ਗਈ ਬੱਚੇ ਦੀ ਧੌਣ ਟੁੱਟ ਗਈ ਸੁਣਿਆ ਕਦੇ ਨਾ ਹਾਂ ਇਹ ਜ਼ਰੂਰ ਸੁਣਿਆ ਹੈ ਮਾਂ ਕੰਮ ਕਰਦੀ ਸੀ ਮਾਂ ਕੱਪੜੇ ਧੋਂਦੀ ਸੀ मा, मां ਬੀਬੀਆਂ ਦੇ ਬੈਠੀ ਚੁਗਲੀਆਂ ਕਰਦੀ ਸੀ ਤੇ ਮੁੰਡੇ ਨੇ ਜਾ ਕੇ ਪੱਖੇ ਚੁਗਲ ਦੇ ਦਿੱਤੀ ਇਹ ਜਰੂਰ ਸੁਣਿਆ ਹੋਵੇਗਾ ਬੱਚੇ ਨੇ ਚੁੱਲੇ ਵਿੱਚ ਹੱਥ ਦੇਤਾ ਇਹ ਜਰੂਰ ਸੁਣਿਆ ਹੋਵੇਗਾ ਇਹ ਉਦੋਂ ਹੋਇਆ ਜਦੋਂ मां ਜਾਗਦੀ ਸੀ ਸੁੱਤੀ मां ਤੇ ਅਮਮਨ ਰੱਬ ਨੇ ਕਦੇ ਕਿਸੇ ਬੱਚੇ ਨੂੰ ਕੁਝ ਨਹੀਂ ਹੋਣ ਦਿੱਤਾ ਕਿਉਂਕਿ ਉਹ ਸਵੇਲੇ ਰੱਬ ਆਪ ਬੱਚੇ ਦੀ ਪਹਿਰੇਦਾਰੀ ਕਰਦਾ ਤੁਸੀਂ ਸੁਣ ਕੇ ਹੈਰਾਨ ਹੋ ਗੋਗੇ ਰਾਤ ਨੂੰ ਜਦੋਂ ਸੁੱਤੀ मां ਤੇ ਬੱਚਾ ਜਾਗਦਾ ਹੈ ਦੇਖੋ ਕੈਸੀ ਰੱਬ ਦੀ ਖੇਡਾ ਬੱਚਾ ਪਲਟੀ ਮਾਂ ਵੱਲ ਮਾਰਦਾ ਹੈ ਉਹਦੇ ਮਾਂ ਉੱਠ ਜਾਂਦੀ ਹੈ ਮੇਰਾ ਬੇਟਾ ਕਹਿ ਰਿਹਾ ਸੀ ਕਿਸਾ ਪਾਪਾ ਜਿਹੜਾ ਮੇਰਾ ਛੋਟਾ ਬੇਟਾ ਹੈ ਉਹ ਕਹਿੰਦਾ ਸਾਡੇ ਦੋਵਾਂ ਦੇ ਉੱਤੇ ਲੱਤ ਰੱਖ ਕੇ ਸੌਂਦਾ ਹੈ ਬਿਰਹ ਹੁੰਦਾ ਬਤਨੀ ਕੋਈ ਕਹਦਾ ਵਿਚੋ ਭਾਜੀ ਨਾ ਜਾਏ ਹੁਣ ਇਹਨੂੰ ਤੁਸੀਂ ਮਮਤਾ ਕਹੋ ਇਹਨੂੰ ਪਿਆਰ ਕਹੋ ਇਹਨੂੰ ਰੱਬ ਦੀ ਬਨਾਵਟ ਕਹੋ ਮੈਂ ਫਿਰ ਬੇਨਤੀ ਕਰਾਂ ਸੁੱਤੀ ਮਾਂ ਦੇ ਵਕਤ ਬਹੁਤ ਕੋਈ ਮਾੜੇ ਹੀ ਸਮਾ ਹੋਏਗਾ ਕਿ ਕਿਸੇ ਮਾਂ ਦੇ ਬੱਚੇ ਨੂੰ ਕੁਝ ਹੋਇਆ ਹੋਏਗਾ ਆਮੂਮਨ ਜਦੋਂ ਵੀ ਬੱਚੇ ਨੂੰ ਕੁਝ ਹੋਇਆ ਉਦੋਂ ਮਾਂ ਜਾਗਦੀ ਸੀ ਜਾਂ ਤੇ ਮਾਂ ਘਰੋਂ ਬਾਹਰ ਨਿਕਲ ਗਈ ਕਿਸੇ ਕੰਮ ਤੇ ਮਗਰੋਂ ਪਾਣਾ ਵਰਤ ਗਿਆ ਪਰ ਜਦੋਂ ਮਾਂ ਸੁੱਤੀ ਹੋਵੇ ਕਹਿੰਦੇ ਸੁੱਤਾ ਤੇ ਬੰਦਾ ਬਰਾਬਰ ਹੁੰਦਾ ਉਦੋਂ ਬੱਚਿਆਂ ਦੀ ਰਾਖੀ ਕੌਣ ਕਰਦਾ ਆਪਣੇ ਬਾਲਕ ਆਪ ਰੱਖਿਆ ਨਾ ਪਾਰ ਬ੍ਰਹਮ ਗੁਰਦੇਵ ਉਦੋਂ ਫਿਰ ਵਾਹਿਗੁਰੂ ਆਪ ਰਾਖੀ ਕਰਦਾ ਹੈ। ਇਹਦੀ ਕਿ ਕੱਲੇ ਮਾਂ ਗੰਗਾ ਦੇ ਬੱਚੇ ਦੀ ਰਾਖੀ ਕੀਤੀ ਹੈ। ਮਾਂ ਗੰਗਾ ਤੇ ਇੱਕ ਸਾਡੇ ਲਈ ਇੱਕ ਸਾਖੀ ਹੈ ਉਦਾਹਰਨ ਹੈ। ਕਿਉਂ ਸਾਨੂੰ ਕਿਉਂਕਿ ਮੇਰੀ ਮਾਂ ਦੀ ਕਥਾ ਕੌਣ ਸੁਨੇਗਾ ਤੁਹਾਡੀ ਮਾਂ ਦੀ ਕਥਾ ਕੌਣ ਸੁਨੇਗਾ? ਮਾਂ ਗੰਗਾ ਦੀ ਕਥਾ ਤੇ ਹਰ ਸਿੱਖ ਸੁਨੇਗਾ ਰਿੰਦੀ ਦੁਨੀਆ ਤੱਕ ਸੁਨੇਗਾ। ਮਾਂ ਗੰਗਾ ਕਹਿੰਦੀ ਹੈ ਪੁੱਤਰ ਦੁਸ਼ਮਣਾਂ ਨੇ ਤੈਨੂੰ ਮਾਰਨ ਦੀ ਕਸਰ ਨਹੀਂ ਛੱਡੀ। ਔਰ ਉੱਥੇ ਗੁਰੂ ਸਹਾਈ ਹੁੰਦੇ ਰਹੇ ਤੇਰੀ ਰੱਖਿਆ ਕੀਤੀ ਉਹਨਾਂ ਨੇ ਹਾਂ ਬੋਲ ਮੈਂ ਤੁਮਪਾਰ ਨਕੀਨੇ ਦੇਖ ਤਮਨਿਤ ਤ੍ਰਿਪਤ ਬਹੀਨੇ ਅੱਜ ਤੱਕ ਪੁੱਤਰ ਮੈਂ ਤੈਨੂੰ ਪਾਲਦੀ ਰਹੀ ਤੈਨੂੰ ਵੇਖ ਵੇਖ ਕੇ ਜੁੰਦੀ ਰਹੀ ਇਹ ਸੱਚ ਹੈ ਅਸੀਂ ਆਪਣੇ ਬੱਚਿਆਂ ਨੂੰ ਪਾਲਦੇ ਪਾਲਦੇ ਵੱਡੇ ਕਰਦੇ ਕਰਦੇ ਅੱਜ ਮੇਰਾ ਬੱਚਾ ਇੰਨਾ ਵੱਡਾ ਹੋ ਗਿਆ ਅੱਜ ਮੇਰਾ ਬੱਚਾ ਇੰਨਾ ਵੱਡਾ ਹੋ ਗਿਆ ਬੱਚਿਆਂ ਨੂੰ ਵੱਡੇ ਕਰਦੇ ਕਰਦੇ ਆਪ ਬੁੱਢੇ ਹੋ ਗਏ ਪਤਾ ਹੀ ਨਹੀਂ ਲੱਗਾ ਪਤਾ ਹੀ ਨਹੀਂ ਲੱਗਾ ਕਿ ਬੱਚੇ ਕਦੋਂ ਵੱਡੇ ਹੋ ਗਏ ਔਰ ਅਸੀਂ ਕਦੋਂ ਬੁੱਢੇ ਹੋ ਗਏ ਔਰ ਕਿਸੇ ਨੂੰ ਬੁੱਢੇ ਹੋਣ ਤੇ ਕੋਈ ਇਤਰਾਜ਼ ਨਹੀਂ ਹੈਗਾ ਵੀ ਜੇ ਤੂੰ ਬੁਢਾ ਹੋਇਆ ਤੇ ਤੇਰਾ ਪੁੱਤਰ ਜਵਾਨ ਵੀ ਤ ਹੋਇਆ ਤੇਰੇ ਹੱਥੀ ਹੋਇਆ ਤੂੰ ਕੀਤਾ ਹੈ ਆਪ ਦੁੱਧ ਘੋ ਪਿਆ ਪਿਆ ਕੇ ਪੁੱਤ ਵੱਡਾ ਕੀਤਾ ਹੈ ਤੂੰ ਬਈ ਕਿ ਜਦ ਤੈ ਤੂੰ ਰੱਬ ਨੂੰ ਕਹਿੰਨੋ ਵੀ ਇਹ ਵੀ ਛੋਟਾ ਜਾ ਰਿਹਾ ਵੇ ਤੇ ਮਾਂ ਵੀ ਜਵਾਨ ਰਹਾ ਇਹ ਕੋਈ ਮਾਂ ਬਾਪ ਬਰਦਾਸ਼ਤ ਨਹੀਂ ਕਰੇਗਾ ਮਾਂ ਗੰਗਾ ਕਹਿੰਦੀ ਪੁੱਤਰ ਮੈਂ ਤੈਨੂੰ ਪਾਲਦੀ ਰਹੀ ਦੇਖਤ ਮੈਂ ਨਿਤ ਤ੍ਰਿਪਤ ਬਹੀਨੇ ਔਰ ਇਹ ਵੀ ਸੱਚ ਹੈ ਮਾਂ ਔਰ ਵਾਈਫ ਮਾਂ ਔਰ ਪਤਨੀ ਵਿੱਚ ਇੱਕ ਫਰਕ ਹੈ ਮਾਂ ਕੌਣ ਹੈ ਜਿਹੜੀ ਤੁਹਾਡੀ ਬੋਟੀ ਨੂੰ ਘੜੀ-ਘੜੀ ਪੁੱਛੇ ਵੀ ਕਾਕਾ ਆ ਗਿਆ ਉਹਨੂੰ ਮਾਂ ਕਹਿੰਦੇ ਤੇ ਜਿਹੜੀ ਅੱਗੋਂ ਇਹ ਜਵਾਬ ਦਵੇ ਬੇਬੇ ਸੌਂ ਜਾਪੇ ਆ ਜਾਏਗਾ ਇਹ ਤੁਹਾਡੀ ਬੋਟੀ ਹੈ ਪਰ ਉਹਨੂੰ ਕੌਣ ਸਮਝਾਵੇ ਕਿ ਤੂੰ ਬੋਟੀ ਹੈ ਤੂੰ ਸੌ ਸਕਦੀ ਹੈ ਉਹ ਮਾਂ ਹੈ ਉਹ ਨਹੀਂ ਸੌ ਸਕਦੀ ਰੱਬ ਨੇ ਬਣਾਈ ਐਸੀ ਮਾਂ ਦਾ ਕੋਈ ਬਦਲ ਹੀ ਨਹੀਂ ਹੈਗਾ ਦੁਨੀਆ ਦੇ ਵਿੱਚ ਕਦੇ ਸੁਣਿਆ ਵੀ ਕੋਆਰਟੀਫੀਸ਼ਲ ਕਿਸੇ ਨੂੰ ਮਾਂ ਮਿਲ ਗਈ ਹੋਵੇ ਮਾਂ ਦਾ ਧਰਤੀ ਤੇ ਕੋਈ ਬਦਲ ਨਹੀਂ ਹੈਗਾ ਮਾਂ ਕਹਿੰਦੀ ਮੈਂ ਤੈਨੂੰ ਪਾਲਦੀ ਪਾਲਦੀ ਹੁਣ ਤੱਕ ਤੇ ਤੈਨੂੰ ਵੇਖਦੀ ਵੇਖਦੀ ਜੁੰਦੀ ਆ ਪੁੱਤਰ ਇਕ ਪੁੱਤਰ ਹਾਂ ਦੇਖੋ ਦੇਸ਼ ਮੋਹੀ ਮੇਲੋ ਤੁਰਤ ਜੇ ਮਸੋਖ ਮਾਨ ਹੋਹੀ ਮੇਰਾ ਤੂੰ ਇੱਕ ਪੁੱਤਰ ਹੈ ਮੇਰੇ ਵਾਲ ਤੇਖਦਾ ਰਵਿ ਤੇ ਜਿੰਨੀ ਛੇਤੀ ਹੋਵੇ ਮੈਨੂੰ ਆ ਕੇ ਵਾਪਸ ਮਿਲੀ ਸੇ ਜਨਨੀ ਜਦ ਬੇਅਵਸਰ ਪਾਵੋ ਤੁਮਕੋ ਸੇਮਰ ਤੁਰਤ ਹੀ ਆਓ ਇਤਿਹਾਸ ਕਹਿੰਦਾ ਹੈ ਕਿ ਇਹ ਗੱਲ ਹੈ ਜਦੋਂ موسی ਦੀ ਮਾਂ ਮਰੀ ਹੈ ਨਾ حضرت موسی ਦੇ ਇਸਲਾਮ ਦਾ ਬਹੁਤ ਵੱਡਾ ਪਗੰਬਰ ਹੋਇਆ ਮੁਸਲਮਾਨਾਂ ਦਾ ਉਹ ਜਦੋਂ ਕਹਤੂਰ ਪਹਾੜ ਤੇ ਜਾਂਦਾ ਸੀ ਤੇ ਮਾਂ ਦੇ ਪਰਨ ਚਰਨ ਛੋਕੇ ਜਾਂਦਾ ਸੀ ਮਾਂ ਦੇ ਪੈਰ ਸਪਰਸ਼ ਕਰਕੇ ਜਾਂਦਾ ਸੀ ਜਦੋਂ ਘਰੋਂ ਸਵੇਰੇ ਨਿਕਲਦਾ ਸੀ ਮਾਂ ਨੂੰ ਮੱਥਾ ਟੇਕ ਕੇ ਜਾਂਦਾ ਸੀ ਇੱਕ ਦਿਨ ਮਾਂ ਮਰ ਗਈ ਕਈ ਦਿਨ ਨਹੀਂ ਗਿਆ ਫਿਰ ਗਿਆ ਅਗੇ ਰੋਜ਼ ਪਹਾੜ ਤੇ ਚੜ ਜਾਂਦਾ ਸੀ ਅੱਜ ਰਸਤੇ ਵਿੱਚ ਉਸ ਨੂੰ ਠੇਡਾ ਲੱਗ ਗਿਆ ਡਿੱਗ ਪਿਆ ਇਸਲਾਮ ਕਹਿੰਦਾ ਹੈ ਕਿ ਆਕਾਸ਼ਵਾਣੀ ਹੋਈ ਕਿ موسی ਅੱਜ ਤੋਂ ਬਾਅਦ ਸੰਭਲ ਕੇ ਤਰੀ ਜਿਹਦੇ ਅਸ਼ੀਰਵਾਦ ਨਾਲ ਤੂੰ ਪਹਾੜ ਤੇ ਚੜਦਾ ਸੀ ਉਹ ਮਾਂ ਮਰ ਗਈ ਹੈ ਔਰ ਤੇਰੇ ਕੋਲ ਉਹ ਮਾਂ ਨਹੀਂ ਜਿਹੜੀ ਤੈਨੂੰ ਏਡੀ ਵੱਡੀ ਅਸੀਸ ਦੇ ਸਕੇ ਹੁਣ ਇਹ ਅੱਜ ਦੇ ਬੱਚਿਆਂ ਨੂੰ ਇਹ ਕਥਾ ਸੁਣਾਓ ਜਿੰਨੂੰ ਕਿਸੇ ਨੂੰ ਕਹੋ ਜੀ ਬੱਚਿਆਂ ਨੂੰ ਗੁਰਦੁਆਰੇ ਲਿਆਓ ਉਹ ਕਹਿੰਦੇ ਸੀ ਕੋ ਬੱਚੇ ਭਾਈ ਬਣਾਉਣੇ ਨੇ ਨਹੀਂ ਨਹੀਂ ਭਾਈ ਕਦੋਂ ਬਣਾਉਣੇ ਨੇ ਤੁਸੀਂ ਬਣਾਓ ਹੀਵਾ ਮਾਲਣੀ ਬਣਾਓ ਤੁਸੀਂ ਤਰਮਿੰਦਰ ਬਣਾਓ ਤੁਸੀਂ ਅਮਤਾਬਚਨ ਬਣਾਓ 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 ਹੀਰੋ ਬਣਾਓ ਕਿ ਸਾਰੇ ਬੰਬੇ ਦੇ ਸਾਰੇ ਤਰਮਿੰਦਰ ਬਣ ਗਏ ਕਈ ਤਾਂ ਲੱਭੇ ਹੀ ਨਹੀਂ ਮੁੜ ਕੇ ਸਾਰਿਆਂ ਦੀ ਜ਼ਿੰਦਗੀ ਚ ਸਟਾਰ ਪੁਣਾ ਨਹੀਂ ਹੁੰਦਾ ਇਸ ਪਲੇਖੇ ਚ ਨਾ ਪਵੋ ਆਪਣੇ ਬੱਚਿਆਂ ਨੂੰ ਇਹ ਕਥਾ ਸੁਣਾਓ ਕਿ ਬੱਚਿਓ ਤੁਹਾਡੇ ਜੀਵਨ ਵਿੱਚ ਤੁਹਾਡੇ ਮਾਪਿਓ ਦੀ ਕਿੰਨੀ ਵੱਡੀ ਥਾਂ ਹੈ ਗੁਰਦੇਵ ਮਾਤਾ ਗੁਰਦੇਵ ਇਹ ਤਾਂ ਮਾਂ ਦੇ ਤੋਂ ਵੱਡਾ ਕੌਣ ਅਸ਼ੀਰਵਾਦ ਤੁਹਾਨੂੰ ਦੇ ਸਕਦਾ ਹੈ ਪਤ ਨਹੀਂ ਲੋਕ ਐਵੇਂ ਕਦੇ ਉਸ ਬਾਬੇ ਮਗਰ ਭੱਜੇ ਫਿਰਦੇ ਕਹਿੰਸੀ ਉਸ ਬਾਬੇ ਮਗਰ ਭੱਜੇ ਫਿਰਦੇ ਨੇ ਜੇ ਤੁਹਾਡੇ ਘਰ ਵਿੱਚ ਮਾਂ ਬਾਪ ਹੈ ਤੇ ਮੁਸਲਮਾਨ ਧਰਮ ਕਹਿੰਦਾ ਵੀ ਤੁਹਾਨੂੰ ਹਜ ਕਰਨ ਦੀ ਲੋੜ ਨਹੀਂ ਉਹਨਾਂ ਚਰ ਮਾਂ ਪਿਓ ਦੀ ਸੇਵਾ ਕਰੋ ਇਹ ਹਾਜੀ ਹੈ ਅੱਲਾ ਕਦੇ ਨਾਰਾਜ਼ ਨਹੀਂ ਹੋਏਗਾ ਤੁਹਾਡੇ ਨਾਲ ਤੇ ਜੋ ਹਜ ਤੋਂ ਵੀ ਜੋ ਮਿਲਣਾ ਹੈ